ਸਭ ਤੋਂ ਪਹਿਲਾਂ ਗੱਲ, ਸੰਜੇ ਵਰਮਾ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਸੰਜੇ ਵਰਮਾ ਤੇ ਕਈ ਸਿਆਸੀ ਆਗੂ ਇਸ ਸੰਸਕਾਰ ਦੇ ਵਿੱਚ ਪਹੁੰਚੇ ਹੋਏ ਨੇ। ਰਾਜਾ ਵੜਿੰਗ, ਸੁਨੀਲ ਜਾਖੜ ਵੀ ਅੰਤਿਮ ਸੰਸਕਾਰ ਦੇ ਵਿੱਚ ਪਹੁੰਚੇ ਤੇ ਪਰਿਵਾਰ ਦੇ ਨਾਲ ਉਹਨਾਂ ਨੇ ਦੁੱਖ ਸਾਂਝਾ ਕੀਤਾ ਹੈ। ਭਰਾ ਜਗਤ ਵਰਮਾ ਨੇ ਕੇਂਦਰ ਨੂੰ ਸਵਾਲ ਪੁੱਛੇ ਨੇ। ਸੰਜੇ ਵਰਮਾ ਦੇ ਅੰਤਿਮ ਸੰਸਕਾਰ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ, ਸੁਨੀਲ ਜਾਖੜ, ਦਵਿੰਦਰ ਘੁਬਾਇਆ, ਵਿਧਾਇਕ ਸੰਦੀਪ ਜਾਖੜ ਸਮੇਤ ਕਈ ਸਿਆਸੀ ਆਗੂ ਉੱਥੇ ਪਹੁੰਚੇ। ਪੁਲਿਸ ਨੇ ਅਬੋਹਰ ਦੇ ਵਿੱਚ ਨਿਊ ਵੇਅਰਵੈਲ ਦੇ ਮਾਲਿਕ ਸੰਜੇ ਵਰਮਾ ਦੇ ਕਤਲ ਮਾਮਲੇ ਦੇ ਵਿੱਚ ਇੱਕ ਮੁਲਜ਼ਮ ਦੀ ਪਛਾਣ ਕਰ ਲਈ ਹੈ। ਉਸ ਖਿਲਾਫ ਕੇਸ ਵੀ ਦਰਜ ਕਰ ਲਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਸ਼ਕਤੀ ਕੁਮਾਰ ਅਬੋਹਰ ਦਾ ਹੀ ਰਹਿਣ ਵਾਲਾ ਹੈ। ਫਿਲਹਾਲ ਅੱਗੇ ਦੀ ਕਾਰਵਾਈ ਪੁਲਿਸ ਦੇ ਵੱਲੋਂ ਹੁਣ ਜਾਰੀ ਹੈ। ਤਾਂ ਕੱਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਕੱਪੜਾ ਕਾਰੋਬਾਰੀ ਜਿਹੜੇ ਸੰਜੇ ਵਰਮਾ ਸੀਗੇ ਉਹਨਾਂ ਦਾ, ਤੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਇੱਕ ਮੁਲਜ਼ਮ ਫੜਿਆ ਗਿਆ ਹੈ। ਪੁਲਿਸ ਨੇ ਇੱਕ ਮੁਲਜ਼ਮ ਖਿਲਾਫ ਹੁਣ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ। ਇਹ ਮੁਲਜ਼ਮ ਜਿਹੜਾ ਹੈ ਉਹ ਅਬੋਹਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਤਾਂ ਕਈ ਸਿਆਸੀ ਆਗੂ ਪਹੁੰਚੇ ਉਹਨਾਂ ਦੇ ਅੰਤਿਮ ਸੰਸਕਾਰ ਦੇ ਵਿੱਚ। ਉਧਰ ਸੰਜੇ ਵਰਮਾ ਦੇ ਭਰਾ ਨੇ ਕੇਂਦਰ ਸਰਕਾਰ ਤੋਂ ਸਵਾਲ ਚੁੱਕੇ ਨੇ, ਉਠਾਏ ਨੇ, ਉਹਨਾਂ ਨੇ ਸਵਾਲ ਪੁੱਛੇ ਨੇ। ਸੰਜੇ ਵਰਮਾ ਦੇ ਭਰਾ ਦਾ ਕਤਲ ਬਿਸ਼ਨੋਈ ਗੈਂਗ ਨੇ ਕੀਤਾ ਸੀ। ਪਰਿਵਾਰ ਨੇ ਭਾਜਪਾ ਆਗੂ ਸੁਨੀਲ ਜਾਖੜ ਦੇ ਸਾਹਮਣੇ ਸਵਾਲ ਚੁੱਕੇ। ਗੁਜਰਾਤ ਜੇਲ੍ਹ ਤੋਂ ਲਾਰੈਂਸ ਦੇ ਵੱਲੋਂ ਗੈਂਗ ਚਲਾਉਣ ਤੇ ਵੀ ਉਹਨਾਂ ਨੇ ਸਵਾਲ ਉਠਾਏ ਨੇ। ਕੇਂਦਰ ਸਰਕਾਰ ਗੈਂਗਸਟਰ ਦੇ ਨਾਲ ਕੀ ਕਰਨਾ ਚਾਹੁੰਦੀ ਹੈ, ਇਹ ਉਹਨਾਂ ਨੇ ਸਵਾਲ ਚੁੱਕੇ ਨੇ। ਭਾਰਤ ਸਰਕਾਰ ਕਾਰੋਬਾਰੀਆਂ ਤੋਂ ਇੰਨਾ ਟੈਕਸ ਲੈਂਦੀ ਹੈ ਤੇ ਬਦਲੇ ਦੇ ਵਿੱਚ ਇਹ ਸਭ ਕੁਝ ਮਿਲ ਰਿਹਾ ਹੈ। ਇਹਨਾਂ ਗੁੰਡਿਆਂ ਤੋਂ ਸਰਕਾਰ ਨੂੰ ਕੀ ਮਿਲੇਗਾ, ਇਹ ਸਵਾਲ ਉਹਨਾਂ ਦੇ ਭਰਾ ਨੇ ਪੁੱਛੇ ਨੇ। ਜਨਤਾ ਸਿਰਫ ਆਪਣੇ ਰਾਜੇ ਤੋਂ ਨਿਆਂ ਤੇ ਸੁਰੱਖਿਆ ਹੀ ਮੰਗਦੀ ਹੈ, ਉਹਨਾਂ ਦਾ ਇਹ ਕਹਿਣਾ ਹੈ। ਤੇ ਉਹਨਾਂ ਨੇ ਕਿਹਾ ਕਿ ਮੋਦੀ ਜੀ ਨੂੰ ਦੱਸਣਾ ਚਾਹੀਦਾ ਹੈ ਕਿ ਜਨਤਾ ਦੀ ਸੁਰੱਖਿਆ ਕਿੱਥੇ ਹੈ।
ਮੈਨੂੰ ਇਹ ਨਹੀਂ ਸਮਝ ਆਉਂਦੀ, ਇਹਨਾਂ ਨੂੰ ਫੜ ਕੇ ਥਾਣੇ ਅੰਦਰ ਕਿਉਂ ਦਿੰਦੇ ਆ? ਇਹਨਾਂ ਦੇ ਜਿੰਨੇ ਵੀ ਹਿੰਦੁਸਤਾਨ ਨੇ ਸੈਂਟਰਲ ਜੇਲ੍ਹਾਂ ਦੇ ਵਿੱਚ ਬੰਦੇ ਪਾਲੇ ਹੋਏ ਆ, ਗਵਰਨਮੈਂਟ ਦੀ ਵੱਡੀ ਵੱਡੀ ਜੇਲ੍ਹਾਂ 'ਚ ਬੰਦੇ ਪਾਲੇ ਹੋਏ, ਕਿਸ ਵਾਸਤੇ ਪਾਲੇ ਹੋਏ ਆ? ਇਹਨਾਂ ਤੋਂ ਕੀ ਕਰਾਣਾ ਗਵਰਨਮੈਂਟ ਨੇ? ਹੈ ਜਿਹੜੇ ਵਪਾਰੀ ਇਹਨਾਂ ਨੂੰ ਟੈਕਸ ਦਿੰਦੇ ਆ, ਹਿੰਦੁਸਤਾਨ ਗਵਰਨਮੈਂਟ ਨੂੰ ਟੈਕਸ ਦਿੰਦੇ ਆ, ਹਾਂਜੀ, ਉਹਨਾਂ ਤੋਂ ਹੋਰ ਟੈਕਸ ਲੈ ਲਓ। ਇਹ ਬਦਮਾਸ਼ਾਂ ਤੋਂ ਤੁਸੀਂ ਕੀ ਲੈ ਲਓਗੇ? ਜੋ ਗਵਰਨਮੈਂਟ ਦੇ ਕਮਾਊ ਪੂਤ ਹੈ, ਰਾਜਾ ਕੋਲੇ ਪਬਲਿਕ ਦੋ ਹੀ ਚੀਜ਼ਾਂ ਮੰਗਦੀ ਹੈ, ਇਨਸਾਫ ਤੇ ਸੁਰੱਖਿਆ, ਹੋਰ ਕੁਛ ਨਹੀਂ ਮੰਗਦੀ, ਕੁਛ ਨਹੀਂ ਚਾਹੀਦਾ।
ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਅਨਮੋਲ ਗੁਲਾਟੀ ਜੁੜ ਗਏ ਨੇ। ਅਨਮੋਲ, ਕੀ ਕੁਝ ਜਾਣਕਾਰੀ? ਅੱਜ ਸੰਜੇ ਵਰਮਾ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ, ਕਈ ਸਿਆਸੀ ਲੀਡਰ ਉੱਥੇ ਪਹੁੰਚੇ ਨੇ, ਪਰਿਵਾਰ ਦੇ ਨਾਲ ਦੁੱਖ ਵੀ ਸਾਂਝਾ ਕੀਤਾ ਉਹਨਾਂ ਨੇ।
ਬਿਲਕੁਲ ਦੇਖੋ, ਸੰਜੇ ਵਰਮਾ ਦਾ ਹੋਇਆ, ਤਮਾਮ
ਜੀ।
ਜੇਲ੍ਹ ਦੇ ਵਿੱਚ ਨੇ ਤਰੀਕੇ ਨਾਲ ਕਰਵਾਈਆਂ ਜਾ ਰਹੀਆਂ ਨੇ, ਜਦੋਂ ਟੈਕਸ ਉਸਦੇ ਬਾਵਜੂਦ ਜੋ ਕੀ ਹੈ।
ਅਨਮੋਲ, ਤੁਹਾਡੀ ਆਵਾਜ਼ ਕਲੀਅਰ ਨਹੀਂ ਆ ਰਹੀ, ਕਿ ਤੁਸੀਂ ਨੈਟਵਰਕ ਏਰੀਆ 'ਚ ਜਾ ਕੇ ਇੱਕ ਵਾਰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰੋ। ਤਾਂ ਤੁਹਾਨੂੰ ਦੱਸ ਦਈਏ ਕਿ ਸੰਜੇ ਵਰਮਾ ਦੇ ਭਰਾ ਨੇ ਕੇਂਦਰ ਸਰਕਾਰ ਤੋਂ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਜਿਹੜੇ ਕਾਰੋਬਾਰੀ ਟੈਕਸ ਪੇ ਕਰਦੇ ਨੇ ਸਰਕਾਰ ਨੂੰ, ਉਹਨਾਂ ਦੀ ਸੁਰੱਖਿਆ ਕਿੱਥੇ ਹੈ? ਉਹਨਾਂ ਨੇ ਸਵਾਲ ਚੁੱਕਿਆ ਤੇ ਉਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਗੈਂਗਸਟਰ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ, ਸਰਕਾਰ ਉਹਨਾਂ ਨੂੰ ਪਾਲ ਰਹੀ ਹੈ ਇੱਕ ਤਰੀਕੇ ਦੇ ਨਾਲ, ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਇਸ ਇੰਜ ਰੱਖ ਕੇ ਕੀ ਮਿਲ ਰਿਹਾ ਹੈ ਸਰਕਾਰ ਨੂੰ? ਤਾਂ ਉਹ ਸਵਾਲ ਪੁੱਛਦੇ ਹੋਏ ਨਜ਼ਰ ਆ ਰਹੇ ਨੇ। ਨਾਲ ਉਹਨਾਂ ਦੇ ਸੁਨੀਲ ਜਾਖੜ ਬੈਠੇ ਹੋਏ ਨਜ਼ਰ ਆ ਰਹੇ ਨੇ। ਸੰਜੇ ਵਰਮਾ ਦੇ ਭਰਾ ਨੇ ਤਿੱਖੇ ਸਵਾਲ ਪੁੱਛੇ ਨੇ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਕਾਰੋਬਾਰੀ ਟੈਕਸ ਪੇ ਕਰਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਹੈ? ਜਨਤਾ ਜਿਹੜੀ ਹੈ ਉਹ ਆਪਣੇ ਸਰਕਾਰ ਤੋਂ ਸਿਰਫ ਸੁਰੱਖਿਆ ਦੀ ਹੀ ਮੰਗ ਕਰਦੀ ਹੈ ਤੇ ਉਹ ਵੀ ਹੁਣ ਸੁਰੱਖਿਆ ਨਹੀਂ ਮਿਲ ਰਹੀ। ਆਪਣੇ ਭਰਾ ਦੇ ਕਤਲ ਤੋਂ ਬਾਅਦ ਕਾਫੀ ਦੁੱਖ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਕੱਲ ਕਪੜਾ ਕਾਰੋਬਾਰੀ ਨੂੰ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਕਾਫੀ ਲੀਡਰਸ ਉੱਥੇ ਪਹੁੰਚੇ ਹੋਏ ਨੇ। ਆਮ ਆਦਮੀ ਪਾਰਟੀ ਦੇ ਲੀਡਰ ਉੱਥੇ ਪਹੁੰਚੇ, ਭਾਜਪਾ ਆਗੂ ਸੁਨੀਲ ਜਾਖੜ ਵੀ ਉੱਥੇ ਪਹੁੰਚੇ ਤੇ ਅੰਤਿਮ ਸੰਸਕਾਰ ਦੇ ਵਿੱਚ ਵੀ ਸ਼ਮੂਲੀਅਤ ਕੀਤੀ ਇਹਨਾਂ ਨੇ ਤੇ ਭਰਾ ਦੇ ਨਾਲ ਦੁੱਖ ਸਾਂਝਾ ਕਰਦੇ ਹੋਏ ਨਜ਼ਰ ਆ ਰਹੇ ਨੇ ਸੁਨੀਲ ਜਾਖੜ। ਤੇ ਜਿਹੜੇ ਉਹਨਾਂ ਦੇ ਭਰਾ ਨੇ ਸੰਜੇ ਵਰਮਾ ਦੇ, ਉਹ ਸਵਾਲ ਕੇਂਦਰ ਸਰਕਾਰ ਤੋਂ ਪੁੱਛ ਰਹੇ ਨੇ ਕਿ ਆਖਿਰਕਾਰ ਲੋਕਾਂ ਦੀ ਸੁਰੱਖਿਆ ਕਿੱਥੇ ਹੈ, ਜਿਹੜੇ ਕਾਰੋਬਾਰੀ ਤੁਹਾਨੂੰ ਟੈਕਸ ਪੇ ਕਰਦੇ ਨੇ ਉਹਨਾਂ ਦੀ ਸੁਰੱਖਿਆ ਕਿੱਥੇ ਹੈ? ਤਾਂ ਉਹਨਾਂ ਨੇ ਕਈ ਸਵਾਲ ਚੁੱਕੇ। ਉਹਨਾਂ ਨੇ ਕਿਹਾ ਕਿ ਲਾਰੈਂਸ ਗੈਂਗ, ਜਿਹੜੇ ਗੈਂਗਸਟਰ ਜੇਲ੍ਹਾਂ ਦੇ ਵਿੱਚ ਬੈਠੇ ਹੋਏ ਨੇ, ਸਰਕਾਰ ਉਹਨਾਂ ਤੇ ਕਿਉਂ ਨਹੀਂ ਕੋਈ ਐਕਸ਼ਨ ਲੈਂਦੀ? ਕਿਉਂਕਿ ਜੇਲ੍ਹਾਂ ਦੇ ਵਿੱਚ ਬੈਠ ਕੇ ਹੀ ਹਰ ਵਾਰ ਇਹ ਖਬਰ ਸਾਹਮਣੇ ਆਉਂਦੀ ਹੈ ਕਿ ਜੇਲ੍ਹਾਂ ਦੇ ਵਿੱਚ ਬੈਠ ਕੇ ਹੀ ਗੈਂਗਸਟਰ ਜਿਹੜੇ ਨੇ ਉਹ ਕਿਸੇ ਨਾ ਕਿਸੇ ਵਾਰਦਾਤ ਨੂੰ ਅੰਜਾਮ ਦਿਵਾਉਂਦੇ ਨੇ ਤੇ ਇੱਕ ਹੋਰ ਇਦਾਂ ਦੀ ਘਟਨਾ ਸਾਹਮਣੇ ਆਈ ਹੈ। ਇਸ ਕਰਕੇ ਉਹਨਾਂ ਦੇ ਭਰਾ ਜਿਹੜੇ ਨੇ ਉਹ ਸਵਾਲ ਪੁੱਛਦੇ ਹੋਏ ਨਜ਼ਰ ਆ ਰਹੇ ਨੇ।
ਤਾਂ ਮੋਦੀ ਜੀ ਨੂੰ ਦੱਸਣਾ ਚਾਹੀਦਾ ਹੈ, ਉਹਨਾਂ ਨੇ ਕਿਹਾ ਕਿ ਆਖਿਰਕਾਰ ਕਾਰੋਬਾਰੀਆਂ ਦੀ ਸੁਰੱਖਿਆ ਕਿੱਥੇ ਹੈ। ਗੁਜਰਾਤ ਤੋਂ ਲਾਰੈਂਸ ਦੇ ਵੱਲੋਂ ਗੈਂਗ ਚਲਾਉਣ ਤੇ ਉਹਨਾਂ ਨੇ ਸਵਾਲ ਚੁੱਕੇ ਨੇ। ਕੇਂਦਰ ਸਰਕਾਰ ਗੈਂਗਸਟਰਾਂ ਦੇ ਨਾਲ ਕੀ ਕਰਨਾ ਚਾਹੁੰਦੀ ਹੈ, ਉਹਨਾਂ ਨੇ ਸਵਾਲ ਚੁੱਕੇ ਨੇ। ਭਾਰਤ ਸਰਕਾਰ ਕਾਰੋਬਾਰੀਆਂ ਤੋਂ ਟੈਕਸ ਲੈਂਦੀ ਹੈ ਤੇ ਜੇ ਹੋਰ ਟੈਕਸ ਚਾਹੀਦਾ ਹੈ ਤੇ ਲੈ ਲੈਣ, ਪਰ ਸੁਰੱਖਿਆ ਮੁਹੱਈਆ ਕਰਵਾਈ ਜਾਵੇ, ਇਹ ਉਹਨਾਂ ਦਾ ਕਹਿਣਾ ਹੈ। ਤਾਂ ਰੋਂਦੇ ਹੋਏ ਨਜ਼ਰ ਆ ਰਹੇ ਨੇ, ਰੋ ਰੋ ਕੇ ਸਵਾਲ ਪੁੱਛਦੇ ਹੋਏ ਨਜ਼ਰ ਆ ਰਹੇ ਨੇ। ਪਰਿਵਾਰ ਦੇ ਵਿੱਚ ਕਾਫੀ ਗਮਗੀਨ ਮਾਹੌਲ ਹੈ। ਸੰਜੇ ਵਰਮਾ ਦਾ ਅੰਤਿਮ ਸੰਸਕਾਰ ਅੱਜ ਕਰ ਦਿੱਤਾ ਗਿਆ ਤੇ ਕੱਲ ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ ਤੇ ਅੱਜ ਉਹਨਾਂ ਦੇ ਭਰਾ, ਉਹਨਾਂ ਦਾ ਪੂਰਾ ਪਰਿਵਾਰ ਕਾਫੀ ਸੋਗ ਦੇ ਵਿੱਚ ਹੈ ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਸ ਸਦਮੇ ਨੂੰ ਬਰਦਾਸ਼ਤ ਇੱਕ ਤਰੀਕੇ ਦੇ ਨਾਲ ਨਹੀਂ ਕਰ ਪਾ ਰਹੇ। ਇਸੇ ਕਰਕੇ ਉਹਨਾਂ ਨੇ ਅੱਜ ਮੀਡੀਆ ਦੇ ਸਾਹਮਣੇ ਸਰਕਾਰ ਤੋਂ ਸਵਾਲ ਪੁੱਛੇ ਨੇ, ਸਵਾਲ ਖੜੇ ਕੀਤੇ ਨੇ ਕਿ ਇਹਨਾਂ ਗੁੰਡਿਆਂ ਤੋਂ ਸਰਕਾਰ ਨੂੰ ਆਖਿਰਕਾਰ ਕੀ ਮਿਲੇਗਾ। ਤਾਂ ਸੰਜੇ ਵਰਮਾ ਦੇ ਭਰਾ ਨੇ ਮੀਡੀਆ ਦੇ ਸਾਹਮਣੇ ਹੱਥ ਜੋੜ ਕੇ ਪੀਐਮ ਮੋਦੀ, ਕੇਂਦਰ ਸਰਕਾਰ ਤੋਂ ਸਵਾਲ ਪੁੱਛੇ ਨੇ। ਉਹਨਾਂ ਨੇ ਕਿਹਾ ਕਿ ਆਖਿਰਕਾਰ ਇਹਨਾਂ ਗੁੰਡਿਆਂ ਨੂੰ ਜੇਲ੍ਹਾਂ ਦੇ ਵਿੱਚ ਰੱਖ ਕੇ ਕੀ ਮਿਲੇਗਾ ਤੇ ਜੇ ਸੁਰੱਖਿਆ ਦੇਣੀ ਹੈ ਤਾਂ ਲੋਕਾਂ ਨੂੰ ਸੁਰੱਖਿਆ ਦਿੱਤੀ ਜਾਵੇ, ਕਿਉਂਕਿ ਜਨਤਾ ਜਿਹੜੀ ਹੈ, ਕਾਰੋਬਾਰੀ ਜਿਹੜੇ ਨੇ, ਉਹ ਤੁਹਾਨੂੰ ਟੈਕਸ ਪੇ ਕਰਦੇ ਨੇ, ਇਸ ਕਰਕੇ ਤੁਹਾਡੇ ਕੋਲੋਂ ਉਹ ਸੁਰੱਖਿਆ ਦੀ ਮੰਗ ਕਰਦੇ ਨੇ। ਤੇ ਆਪਣੇ ਭਰਾ ਦੇ ਅੰਤਿਮ ਸੰਸਕਾਰ ਦੇ ਵਿੱਚ ਕਾਫੀ ਦੁਖੀ ਨਜ਼ਰ ਆ ਰਹੇ ਨੇ ਉਹਨਾਂ ਦੇ ਭਰਾ ਤੇ ਸੁਨੀਲ ਜਾਖੜ ਉਹਨਾਂ ਦੇ ਨਾਲ ਬੈਠੇ ਹੋਏ ਨਜ਼ਰ ਆ ਰਹੇ ਨੇ। ਦੁੱਖ ਸਾਂਝਾ ਕਰਨ ਦੇ ਲਈ ਵੱਡੇ ਵੱਡੇ ਲੀਡਰਸ ਉੱਥੇ ਪਹੁੰਚੇ, ਆਮ ਆਦਮੀ ਪਾਰਟੀ ਦੇ ਆਗੂ ਉੱਥੇ ਪਹੁੰਚੇ ਤੇ ਨਾਲ ਸੁਨੀਲ ਜਾਖੜ ਵੀ ਉੱਥੇ ਪਹੁੰਚੇ ਹੋਏ ਨੇ। ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਲਕਸ਼ ਆਨੰਦ ਜੁੜ ਗਏ ਨੇ। ਲਕਸ਼, ਕੀ ਕੁਝ ਜਾਣਕਾਰੀ? ਸੰਜੇ ਵਰਮਾ ਦਾ ਅੱਜ ਅੰਤਿਮ ਸੰਸਕਾਰ ਕਰ ਦਿੱਤਾ ਗਿਆ, ਕੱਲ ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਦੱਸਿਆ ਜਾ ਰਿਹਾ ਹੈ ਗੈਂਗ ਨੇ ਜ਼ਿੰਮੇਵਾਰੀ ਲਈ ਹੈ ਤੇ ਉਹਨਾਂ ਦੇ ਭਰਾ ਸਵਾਲ ਚੁੱਕਦੇ ਹੋਏ ਵੀ ਨਜ਼ਰ ਆ ਰਹੇ ਨੇ।
ਹਾਂ ਪੁਸ਼ਪਾ, ਤੇ ਮੈਂ ਦੱਸਣਾ ਚਾਹਾਂਗਾ ਇਸ ਦੇ ਵਿੱਚ ਵੱਡੀ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਕਿ ਤੁਸੀਂ ਸੁਣਿਆ ਹੋਵੇਗਾ, ਜਨਤਾ ਨੇ ਵੀ ਸੁਣਿਆ ਹੋਵੇਗਾ ਕਿ ਅਬੋਹਰ ਦੇ ਕੁਰਤੇ ਪਜਾਮੇ ਬਹੁਤ ਫੇਮਸ ਹੁੰਦੇ ਨੇ।
ਜੀ।
ਤਾਂ ਅਬੋਹਰ ਦੇ ਕੁਰਤੇ ਪਜਾਮਿਆਂ ਨੂੰ ਫੇਮਸ ਕਰਨ ਦੇ ਵਿੱਚ ਕਿਤੇ ਨਾ ਕਿਤੇ ਸੰਜੇ ਵਰਮਾ ਦਾ ਹੱਥ ਸੀ। ਸਰ ਸੰਜੇ ਵਰਮਾ ਇੱਕ ਬਹੁਤ ਵੱਡੇ ਵਪਾਰੀ ਸੀ ਤੇ ਲਗਾਤਾਰ ਉਹਨਾਂ ਦੀ ਜਿਹੜੀ ਆਮਦਨ ਹੈ ਉਹ ਵੀ ਵੱਧ ਰਹੀ ਸੀ ਤੇ ਕਿਤੇ ਨਾ ਕਿਤੇ ਗੈਂਗ ਉਹਨਾਂ ਨੂੰ 2022 ਤੋਂ ਲਗਾਤਾਰ ਰੰਗਦਾਰੀ ਦੇ ਫੋਨ ਵੀ ਕਰਦੀ ਸੀ। ਉਹਨਾਂ ਨੇ ਸੁਰੱਖਿਆ ਦੀ ਮੰਗ ਵੀ ਕੀਤੀ ਸੀ ਸਰਕਾਰ ਦੇ ਕੋਲੋਂ। ਪਰ ਜੇ ਦੂਜੀ ਗੱਲ ਕੀਤੀ ਜਾਵੇ ਉਹਨਾਂ ਦੇ ਭਰਾ ਦੀ, ਉਹਨਾਂ ਦੇ ਭਰਾ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਤੋਂ ਸਵਾਲ ਹੈ ਕਿ ਕੇਂਦਰ ਸਰਕਾਰ ਲਾਰੈਂਸ ਗੈਂਗ ਤੇ ਨੱਥ ਕਿਉਂ ਨਹੀਂ ਪਾ ਰਹੀ?
ਜੀ,
ਉਹ ਗੁਜਰਾਤ ਦੀ ਸਾਬਰਮਤੀ ਜੇਲ੍ਹ 'ਚ ਬੈਠਾ ਆਪਣੀ ਗੈਂਗ ਆਪਰੇਟ ਕਿਵੇਂ ਕਰ ਸਕਦਾ ਹੈ ਬਿਨਾਂ ਕਿਸੇ ਪੋਲੀਟੀਕਲ ਸਪੋਰਟ ਤੋਂ? ਤੇ ਦੂਜੇ ਪਾਸੇ ਉਹਨਾਂ ਦਾ ਸਵਾਲ ਸੂਬਾ ਸਰਕਾਰ ਤੋਂ ਵੀ ਸੀ ਕਿ ਸੂਬਾ ਸਰਕਾਰ ਇਹਨਾਂ ਗੈਂਗਸ ਨੂੰ ਨੱਥ ਕਿਉਂ ਨਹੀਂ ਪਾ ਰਹੀ? ਆਏ ਦਿਨ ਕਦੇ ਬੰਬੀਹਾ ਗੈਂਗ ਦੇ ਵੱਲੋਂ ਜਿਹੜਾ ਕਿ ਕਿਸੇ ਦਾ ਕਤਲ ਕਰ ਦਿੱਤਾ ਜਾਂਦਾ ਹੈ, ਗੈਂਗਵਾਰ ਹੁੰਦੀਆਂ ਨੇ, ਵਪਾਰੀਆਂ ਨੂੰ ਰੈਂਸਮ ਕਾਲ ਆਉਂਦੀਆਂ ਨੇ।
ਜੀ,
ਤਾਂ ਲਗਾਤਾਰ ਜਿਹੜੀ ਸਰਕਾਰ ਹੈ ਉਹ ਕੱਸਦੀ ਹੋਈ ਇਸ ਤੇ ਨਜ਼ਰ ਆ ਰਹੀ ਹੈ। ਸਰਕਾਰ ਕਾਫੀ ਤੰਜ ਵੀ ਕੱਸਦੀ ਹੈ, ਇੱਕ ਦੂਸਰੇ ਤੇ ਸਵਾਲ ਖੜੇ ਹੁੰਦੇ ਨੇ। ਕੇਂਦਰ ਦੇ ਵੱਲੋਂ ਸੂਬਾ ਸਰਕਾਰ ਤੇ ਸਵਾਲ ਚੱਕੇ ਜਾਂਦੇ ਨੇ, ਸੂਬਾ ਸਰਕਾਰ ਕੇਂਦਰ ਸਰਕਾਰ ਨੂੰ ਜ਼ਿੰਮੇਦਾਰ ਠਹਿਰਾਉਂਦੀ ਹੈ। ਪਰ ਇਸ ਦੇ ਵਿਚਾਲੇ ਜਿਹੜੇ ਵਪਾਰੀ ਵਰਗ ਹੈ ਉਹ ਕਾਫੀ ਜ਼ਿਆਦਾ ਪਰੇਸ਼ਾਨ ਆਇਆ ਹੋਇਆ। ਆਏ ਦਿਨ ਹੀ ਚਾਹੇ ਲੁਧਿਆਣੇ ਦੇ ਵੱਡੇ ਵਪਾਰੀ ਹੋਣ, ਚਾਹੇ ਪੰਜਾਬ ਦੇ ਕਿਸੇ ਵੀ ਕੋਨੇ ਦੇ ਵੱਡੇ ਵਪਾਰੀ ਹੋਣ, ਹਰੇਕ ਵਪਾਰੀ ਨੂੰ ਇਸ ਵੇਲੇ ਕਿਸੇ ਨਾ ਕਿਸੇ ਬਦਮਾਸ਼ ਦੇ ਵੱਲੋਂ ਖਤਰਾ ਹੈ। ਤਾਂ ਕਰਕੇ ਜਿਹੜੇ ਸੰਜੇ ਵਰਮਾ ਦੇ ਭਰਾ ਸੀ ਜਗਤ ਵਰਮਾ, ਇਹ ਦੋਨੇ ਭਰਾ ਨੇ, ਕਾਫੀ ਵਧੀਆ ਪਿਆਰ ਸੀ ਦੋਹਾਂ ਦੇ ਵਿੱਚ, ਇਹਨਾਂ ਦਾ ਕਾਫੀ ਵੱਡਾ ਕਾਰੋਬਾਰ ਅਬੋਹਰ ਦੇ ਵਿੱਚ ਸੀ, ਨਾਮੀ ਕਾਰੋਬਾਰੀ ਸੀ।
ਜੀ
ਤਾਂ ਕਰਕੇ ਸੰਜੇ ਵਰਮਾ ਦੇ ਭਰਾ ਨੇ ਸਵਾਲ ਚੁੱਕੇ ਨੇ ਕਿ ਕਦੋਂ ਤੱਕ ਇਹ ਜਿਹੜੀ ਰੈਂਸਮ ਦੀ ਕਾਲਸ ਨੇ ਤੇ ਹੋਰ ਉਹਨਾਂ ਨੂੰ ਕਦੋਂ ਤੱਕ ਸੁਰੱਖਿਆ ਦਿੱਤੀ ਜਾਵੇਗੀ, ਤੇ ਉਹਨਾਂ ਦੇ ਭਰਾ ਦਾ ਇਨਸਾਫ ਉਹਨਾਂ ਨੇ ਕੇਂਦਰ ਤੋਂ ਸਵਾਲ ਕੀਤਾ ਹੈ ਕਿ ਲਾਰੈਂਸ ਨੂੰ ਕਦੋਂ ਤੱਕ ਨੱਥ ਪਵੇਗੀ।
ਜੀ ਜੀ ਲਕਸ਼, ਜਿਹੜੇ ਸੰਜੇ ਵਰਮਾ ਕਾਰੋਬਾਰੀ ਤੁਸੀਂ ਦੱਸ ਰਹੇ ਹੋ ਕਾਫੀ ਵੱਡੇ ਕਾਰੋਬਾਰੀ ਸੀਗੇ, ਤਾਂ ਕੀ ਪਹਿਲਾਂ ਉਹਨਾਂ ਤੋਂ ਪੈਸਿਆਂ ਦੀ ਮੰਗ ਕੀਤੀ ਗਈ ਸੀਗੀ ਤੇ ਉਹਨਾਂ ਨੇ ਪੈਸੇ ਨਹੀਂ ਦਿੱਤੇ ਇਸ ਕਰਕੇ ਕਤਲ ਕਰ ਦਿੱਤਾ ਗਿਆ, ਜਾਂ ਫਿਰ ਕੋਈ ਪੁਰਾਣੀ ਰੰਜਿਸ਼ ਦਾ ਕੋਈ ਮਾਮਲਾ, ਇਦਾਂ ਦੀ ਕੋਈ ਗੱਲ ਨਿਕਲ ਕੇ ਸਾਹਮਣੇ ਆਈ ਹੋਵੇ?
ਜੀ ਪੁਸ਼ਪਾ। ਜੀ ਪੁਸ਼ਪਾ, ਜਿਵੇਂ ਕਿ ਮੈਂ ਪਹਿਲਾਂ ਵੀ ਮੈਂਸ਼ਨ ਕੀਤਾ ਕਿ 2022 ਤੋਂ ਉਹਨਾਂ ਨੂੰ ਲਗਾਤਾਰ ਕਾਲਸ ਆ ਰਹੀਆਂ ਸੀ, ਲਗਾਤਾਰ ਰੰਗਦਾਰੀਆਂ ਦੀ ਧਮਕੀਆਂ ਆ ਰਹੀਆਂ ਸੀ, ਉਹਨਾਂ ਨੇ ਸੁਰੱਖਿਆ ਦੀ ਮੰਗ ਵੀ ਕੀਤੀ ਸੀ। ਇਸੇ ਤਰੀਕੇ ਦੇ ਨਾਲ ਹੋਰ ਵੀ ਕਈ ਵਪਾਰੀ ਨੇ ਜਿਨ੍ਹਾਂ ਨੂੰ ਧਮਕੀਆਂ ਆਉਂਦੀਆਂ ਨੇ, ਕਈ ਤਾਂ ਰੰਗਦਾਰੀ ਦੇ ਪੈਸੇ ਭਰ ਵੀ ਦਿੰਦੇ ਨੇ ਤਾਂ ਉਹਨਾਂ ਦੀ ਜਾਨ ਬਚ ਜਾਂਦੀ ਹੈ। ਪਰ ਸਵਾਲ ਇਹੀ ਖੜਾ ਹੋ ਰਿਹਾ ਹੈ ਕਿ ਆਖਰਕਾਰ ਲਾਰੈਂਸ ਤੇ ਹੋਰ ਬੰਬੀਹਾ ਗੈਂਗ ਤੇ ਛੋਟੀ ਮੋਟੀ ਗੈਂਗਸ ਇਹ ਆਪਰੇਟ ਜੇਲ੍ਹ ਦੇ ਵਿੱਚ ਬੈਠੀ ਕਰਦੀ ਕਿਵੇਂ ਹੈ?
ਜੀ ਹੂੰ
ਸੂਬਾ ਸਰਕਾਰ ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਕੇਂਦਰ ਸਰਕਾਰ ਬੀਜੇਪੀ ਦੀ ਸਰਕਾਰ, ਇਹਨਾਂ ਦੋਹਾਂ ਤੇ ਸਵਾਲ ਖੜੇ ਹੁੰਦੇ ਨੇ। 2022 ਤੋਂ ਲਗਾਤਾਰ ਇੱਕ ਵਪਾਰੀ ਨੂੰ ਜੇਕਰ ਧਮਕੀਆਂ ਆ ਰਹੀਆਂ ਹੋਣ ਤਾਂ ਉਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਸੂਬਾ ਸਰਕਾਰ, ਕੇਂਦਰ ਸਰਕਾਰ ਦੋਹਾਂ ਦੀ ਬਣਦੀ ਹੈ। ਜੇਕਰ ਉਹਨਾਂ ਨੂੰ ਸੁਰੱਖਿਆ ਨਹੀਂ ਦਿੱਤੀ ਗਈ ਤਾਂ ਕਿਤੇ ਨਾ ਕਿਤੇ ਸਰਕਾਰ ਦੀ ਵੀ ਫਾਲਟ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ, ਕਿਉਂਕਿ ਬੰਬੀਹਾ ਗੈਂਗ ਦੇ ਵੱਲੋਂ ਵੀ ਬੀਤੇ ਦਿਨਾਂ ਦੇ ਅੰਦਰ ਜੱਗੂ ਦੀ ਮਾਂ ਦਾ ਕਤਲ ਕੀਤਾ ਗਿਆ, ਜੱਗੂ ਦੇ ਰਿਸ਼ਤੇਦਾਰ ਦਾ ਕਤਲ ਕੀਤਾ ਗਿਆ। ਹਾਲਾਂਕਿ ਜੱਗੂ ਵੀ ਇੱਕ ਗੈਂਗਸਟਰ ਹੈ, ਤਾਂ ਗੈਂਗ ਵਾਰ ਵੀ ਕਿਤੇ ਨਾ ਕਿਤੇ ਇੱਕ ਸਾਈਡ ਚੱਲ ਰਹੀ ਹੈ ਤੇ ਦੂਜੇ ਪਾਸੇ ਜਿਹੜੇ ਵਪਾਰੀ ਨੇ ਉਹਨਾਂ ਨੂੰ ਵੀ ਕਾਫੀ ਖਤਰਾ ਨਜ਼ਰ ਆ ਰਿਹਾ ਹੈ।
ਜੀ
ਜੀ ਪੁਸ਼ਪਾ।
ਠੀਕ ਹੈ ਲਕਸ਼, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ। ਤਾਂ ਜਿਵੇਂ ਲਕਸ਼ ਸਾਨੂੰ ਦੱਸ ਰਹੇ ਸੀਗੇ ਕਿ ਅਬੋਹਰ ਦੇ ਵਿੱਚ ਕੁੜਤੇ ਪਜਾਮੇ ਕਾਫੀ ਜ਼ਿਆਦਾ ਫੇਮਸ ਨੇ ਤੇ ਇਸ ਨੂੰ ਫੇਮਸ ਕਰਨ ਦੇ ਵਿੱਚ ਸੰਜੇ ਵਰਮਾ ਦਾ ਇੱਕ ਵੱਡਾ ਹੱਥ ਸੀ। ਉਹਨਾਂ ਨੂੰ ਪਹਿਲਾਂ ਤੋਂ ਹੀ ਰੰਗਦਾਰੀਆਂ ਮੰਗੀਆਂ ਜਾ ਰਹੀਆਂ ਸੀ ਉਹਨਾਂ ਦੇ ਕੋਲੋਂ, ਉਹਨਾਂ ਨੇ ਰੰਗਦਾਰੀ ਨਹੀਂ ਦਿੱਤੀ, ਇਸ ਕਰਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਤੇ ਹੁਣ ਸਾਡੇ ਨਾਲ ਇਸ ਖਬਰ ਤੇ ਗੱਲਬਾਤ ਕਰਨ ਲਈ ਬੱਬੀ ਬਾਦਲ ਜੀ ਜੁੜ ਗਏ ਨੇ। ਬੱਬੀ ਬਾਦਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਸਭ ਤੋਂ ਪਹਿਲਾਂ ਤੁਹਾਡੇ ਕੋਲੋਂ ਇਹੀ ਸਵਾਲ ਕਿ ਸੰਜੇ ਵਰਮਾ ਇੱਕ ਵੱਡੇ ਕਾਰੋਬਾਰੀ ਦਾ ਕਤਲ ਕੀਤਾ ਗਿਆ ਕੱਲ, ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ, ਵੱਡੇ ਵੱਡੇ ਲੀਡਰ ਪਹੁੰਚੇ ਨੇ, ਪਰ ਉਹਨਾਂ ਦੇ ਭਰਾ ਜਿਹੜੇ ਨੇ ਉਹ ਇਹੀ ਸਵਾਲ ਖੜੇ ਕਰ ਰਹੇ ਨੇ ਕਿ ਸਰਕਾਰ ਦੀ ਸੁਰੱਖਿਆ ਕਿੱਥੇ ਹੈ? ਜਨਤਾ ਜਿਹੜੀ ਹੈ ਜੇਕਰ ਵੋਟ ਦਿੰਦੀ ਹੈ ਤੇ ਟੈਕਸ ਪੇ ਕਰਦੀ ਹੈ ਤੇ ਸੁਰੱਖਿਆ ਦੀ ਮੰਗ ਕਰਦੀ ਹੈ।
ਪੁਸ਼ਪਾ ਜੀ, ਅੱਜ ਬਿਲਕੁਲ ਇਹਦੇ 'ਚ ਕੋਈ ਦੋ ਰਾਏ ਨਹੀਂ। ਉਹਨਾਂ ਦੀਆਂ ਜਿਹੜੀਆਂ ਕਾਲਜਾ ਚੀਰਨ ਵਾਲੀਆਂ, ਉਹਨਾਂ ਦੇ ਅਫਸੋਸ ਦਾ, ਉਹਨਾਂ ਦੇ ਰੋਣ ਦਾ ਜਿਹੜਾ ਸੀਗਾ ਸਿਲਸਿਲਾ, ਤੇ ਉਹ ਦਿਲ ਨੂੰ, ਹਿਰਦੇ ਨੂੰ ਵਲੂੰਧਰ ਕੇ ਚਲਾ ਗਿਆ। ਮੈਂ ਤੁਹਾਨੂੰ ਇਹ ਗੱਲ ਬਿਲਕੁਲ ਆਮ ਆਦਮੀ ਪਾਰਟੀ ਜ਼ਿੰਮੇਵਾਰ ਅਸੀਂ ਮੰਨਦੇ ਹਾਂ, ਲਾਅ ਐਂਡ ਆਰਡਰ ਸਾਡਾ ਸਟੇਟ ਸਬਜੈਕਟ ਹੈ ਔਰ ਅਸੀਂ ਜਦੋਂ ਸਰਕਾਰ ਵਿੱਚ ਆਏ ਹਾਂ ਤਾਂ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ।
ਜੀ
ਸਾਡੇ ਤਾਂ ਸਿਰਫ 2-3 ਬੇਨਤੀਆਂ ਨੇ ਔਰ ਉਹ ਬੇਨਤੀਆਂ ਭਾਜਪਾ ਦੀ ਕੇਂਦਰ ਸਰਕਾਰ ਨੂੰ ਹੈ ਕਿ ਦੇਖੋ, ਪੰਜਾਬ ਦੇ ਅੰਦਰ ਜਿਹੜਾ ਇਹ ਪੁਸ਼ਤ ਪਨਾਹੀ ਪਿਛਲੇ ਸਮੇਂ 'ਚ ਕੀਤੀ ਗਈ, ਗੈਂਗਸਟਰਾਂ ਨੂੰ ਸੰਰਕਸ਼ਣ ਦਿੱਤਾ ਗਿਆ, ਮੰਤਰੀਆਂ ਦੀਆਂ ਕੋਠੀਆਂ ਤੋਂ ਨਿਕਲ ਕੇ ਗੈਂਗਸਟਰ ਆਉਂਦੇ ਰਹੇ ਪਿਛਲੀਆਂ ਸਰਕਾਰਾਂ ਵਿੱਚ। ਇਹ ਜਿਹੜੀ ਅੱਜ ਫਸਲ ਕੱਟ ਰਹੇ ਹੈ, ਇਹ ਪਿਛਲੇ 15 ਸਾਲ ਦੀ ਬੀਜੀ ਹੋਈ ਫਸਲ ਹੈ ਔਰ ਇਹਦਾ ਗੈਂਗਸਟਰਵਾਦ ਦਾ ਖਾਤਮਾ ਕਰਨ ਲਈ ਪੁਲਿਸ ਨੂੰ ਫ੍ਰੀ ਹੈਂਡ ਦਿੱਤਾ ਹੈ, ਪਰ ਜਿਹੜੇ ਗੈਂਗਸਟਰ ਜਿਹੜੇ ਟੌਪ ਬੌਸਸ ਹੈ, ਉਹ ਜਾਂ ਤਾਂ ਜੇਲ੍ਹਾਂ 'ਚ ਬੈਠੇ ਹੈ। ਦੇਖੋ, ਲਾਰੈਂਸ ਬਿਸ਼ਨੋਈ ਗੈਂਗ ਆਪ ਖੁਦ ਉਹ ਗੁਜਰਾਤ ਦੀ ਜੇਲ੍ਹ 'ਚ ਬੈਠਾ ਹੈ, ਜਿਹੜੇ ਉਹਦੇ ਸਾਥੀ ਹੈ ਗੋਲਡੀ ਢਿੱਲੋਂ ਹੋਰੀ ਜਾਂ ਦੂਸਰੇ ਅੰਕਿਤ ਹੋਰੀ, ਇਹ ਕੋਈ ਕੈਨੇਡਾ ਵਿੱਚ ਬੈਠਾ ਹੈ, ਕੋਈ ਅਮਰੀਕਾ ਵਿੱਚ ਬੈਠਾ ਹੈ।
ਜੀ
ਅਸੀਂ ਕੇਂਦਰ ਸਰਕਾਰ ਨੂੰ ਬਾਰ-ਬਾਰ ਬੇਨਤੀਆਂ ਕਰਦੇ ਹਾਂ ਕਿ ਐਕਸਟਰਨਲ ਅਫੇਅਰ ਮਿਨਿਸਟਰੀ ਦਾ ਅਧਿਕਾਰ ਖੇਤਰ ਹੈ, ਇਹਨਾਂ ਲੋਕਾਂ ਨੂੰ ਐਕਸਟਰਾਡਾਈਟ ਕਰਾਓ। ਇਹ ਜਿਹੜਾ ਦਿਮਾਗ ਹੈ ਇਹ ਇਹਨਾਂ ਦਾ ਚੱਲਦਾ ਹੈ ਔਰ ਤੁਸੀਂ ਇਹ ਧਿਆਨ ਨਾਲ ਉਹਨਾਂ ਦਾ ਦੁੱਖ ਅੱਜ ਸੁਣਿਆ ਹੁੰਦਾ ਤਾਂ ਉਹਨਾਂ ਨੇ ਵੀ, ਜਿਹੜੇ ਜਗਤ ਜੀ ਨੇ, ਜਗਤ ਵਰਮਾ ਜੀ, ਉਹਨਾਂ ਨੇ ਇਹੀ ਕਿਹਾ ਹੈ ਕਿ ਮੈਂ 700 ਬੰਦਿਆਂ ਨੂੰ ਇੰਪਲੋਇਮੈਂਟ ਦਿੱਤੀ, ਮੇਰੇ ਭਰਾ ਨੂੰ ਉਹਨਾਂ ਨੇ ਪੁੱਤਾਂ ਵਾਂਗ ਪਾਲਿਆ, ਵੱਡਾ ਕੀਤਾ, ਉਹ ਮਹਾਰਾਜ ਨੇ ਉਹਨਾਂ ਨੂੰ ਕਲਾ ਬਖਸ਼ੀ ਹੋਈ ਸੀ, ਤਰੱਕੀ ਆਈ ਤੇ ਜਦੋਂ ਸਾਰਾ ਕੁਝ ਆਨੰਦ ਮਾਣਨ ਦਾ ਟਾਈਮ ਗੈਂਗਸਟਰਾਂ ਨੇ ਗੋਲੀਆਂ ਮਰਵਾਤੀਆਂ। ਸੋ ਇਹ ਜਿਹੜਾ ਹੈ ਇਹਦੇ ਵਿੱਚ ਕੇਂਦਰ ਸਰਕਾਰ ਨੂੰ ਸਾਥ ਦੇਣਾ ਪਊਗਾ ਸਟੇਟ ਸਰਕਾਰ ਦਾ। ਇਹ ਆਏ ਇਲਜ਼ਾਮ ਤਰਾਸ਼ੀ ਕਰਕੇ ਇੱਕ ਦੂਜੇ ਤੇ ਚਿੱਕੜ ਸੁੱਟ ਕੇ ਕੰਮ ਨਹੀਂ ਹੋਣਾ। ਇਹ ਬੜਾ ਸੰਵੇਦਨਸ਼ੀਲ ਮੁੱਦਾ ਹੈ, ਇਹ ਬਹੁਤ ਸੰਵੇਦਨਸ਼ੀਲ ਮੁੱਦਾ ਹੈ।
ਜੀ
ਇਹਦੇ ਤੇ ਸਿਆਸਤ ਰਾਜਨੀਤੀ ਨਹੀਂ ਕਰਨੀ, ਇਹਦੇ ਤੇ ਡਿਲੀਵਰੀ ਕਰਨੀ ਹੈ। ਇਹ ਗੈਂਗਸਟਰਵਾਦ ਨੂੰ ਜੜੋਂ ਮੁਕਾਉਣ ਲਈ ਇੱਕ ਸਟਰੋਂਗ ਪੁਲਿਸ ਐਕਸ਼ਨ ਦੀ ਲੋੜ ਹੈ। ਤੇ ਮੈਂ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਪਿਛਲੇ ਸਮੇਂ 'ਚ ਜਿਵੇਂ ਭਾਜਪਾ ਕਹਿ ਦਿੰਦੀ ਹੈ ਜੀ ਆਹ ਕਰਤਾ ਜੀ ਇਹਨਾਂ ਨੇ ਜੀ, ਹਿਊਮਨ ਰਾਈਟਸ ਦਾ ਘਾਣ ਕਰਤਾ ਜੀ, ਇਹਨਾਂ ਨੇ ਢਾਬੇ ਤੇ ਖਾਂਦੇ ਹੋਏ ਇੱਕ ਕਰਨਲ ਦੇ ਥੱਪੜ ਮਾਰਤਾ ਜੀ। ਜਦੋਂ ਕੋਈ ਬੰਦੇ ਸਾਡੇ ਪੰਜਾਬ ਪੁਲਿਸ ਦੇ ਆਫੀਸਰ ਹੈ, ਉਹਨਾਂ ਦਾ ਸਾਥ ਦੇਣਾ ਪਊਗਾ, ਤਾਂ ਪੰਜਾਬ ਪੁਲਿਸ ਦਾ ਮਨੋਬਲ ਸਾਰਾ ਵੱਧ ਕੇ ਇਸ ਮੁਕਾਬਲਾ ਆਪਾਂ ਕਰਾਂਗੇ।
ਜੀ
ਇਸ ਕਰਕੇ ਕੇਂਦਰ ਸਰਕਾਰ ਦੀ ਮਦਦ ਦੀ ਵੀ ਲੋੜ ਹੈ, ਬਾਕੀ ਪਾਰਟੀਆਂ ਦੀ ਮਦਦ ਦੀ ਵੀ ਲੋੜ ਹੈ।
ਜੀ। ਤੇ ਬੱਬੀ ਜੀ, ਹੁਣ ਇੱਕ ਮੁਲਜ਼ਮ ਜਿਹੜਾ ਇਸ ਦੇ ਵਿੱਚ ਫੜ ਲਿਆ ਗਿਆ ਹੈ, ਪੰਜਾਬ ਪੁਲਿਸ ਇਸ ਦੇ ਵਿੱਚ ਅੱਗੇ ਕੀ ਕੁਝ ਕਾਰਵਾਈ ਕਰੇਗੀ? ਕਿਉਂਕਿ ਇਹ ਕਾਫੀ ਜ਼ਿਆਦਾ ਸੈਂਸਿਟਿਵ ਮੁੱਦਾ ਹੈ, ਕਿਉਂਕਿ ਕਾਰੋਬਾਰੀ ਜਿਹੜੇ ਨੇ ਪੰਜਾਬ ਦੇ ਵਿੱਚ ਹੁਣ ਡਰੇ ਹੋਏ ਨੇ ਇਸ ਇਨਸੀਡੈਂਟ ਤੋਂ ਬਾਅਦ।
ਦੇਖੋ, ਮੈਂ ਤੁਹਾਨੂੰ ਦੱਸਦਾ ਕਿ ਇੱਕ ਜਿਹੜਾ ਆਰੋਪੀ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈ ਤੇ ਇੱਕ ਦੋ ਦਿਨਾਂ ਦੇ ਅੰਦਰ ਇਹ ਸਾਰੇ ਆਰੋਪੀ ਫੜ ਕੇ ਇਹਨਾਂ ਤੇ ਸਖਤ ਮਿਸਾਲੀ ਕਾਰਵਾਈ ਹੋਊਗੀ।
ਜੀ। ਹੂੰ
ਪਰ ਮੇਰਾ ਮਤਲਬ ਫਿਰ ਉਹੀ ਹੈ ਕਿ ਇਹ ਸਿਰਫ ਘੋੜਾ ਨੱਪਣ ਵਾਲੇ ਹੈ, ਜਿਹੜੇ ਇਹਨਾਂ ਦੇ ਅਸਲੀ ਦਿਮਾਗ ਹੈ, ਜਿਹੜੇ ਇਹਨਾਂ ਨੂੰ ਪਿੱਛੋਂ ਆਰਡਰ ਦਿੰਦੇ ਆ, ਜਿਹੜੇ ਇਹਨਾਂ ਦੇ ਥਰੂ ਆਪਣਾ ਗੋਰਖ ਧੰਦਾ ਚਲਾਉਂਦੇ ਆ, ਉਹ ਸੁਰੱਖਿਅਤ ਬੈਠੇ ਹੋਏ ਆ।
ਜੀ ਜੀ।
ਉਹ ਅਸਲ 'ਚ ਜੇ ਇਹਦਾ ਵੀ ਨਾ ਕਰਨਾ, ਜੇ ਇਹਦੀ ਜੜ ਪੱਟਣੀ ਹੈ, ਤਾਂ ਆਪਾਂ ਨੂੰ ਉਹ ਜਿਹੜੇ ਪਿੱਛੇ ਛੁਪੇ ਦਿਮਾਗ ਹੈ ਉਹਨਾਂ ਦੇ ਖਿਲਾਫ ਠੋਸ ਕਾਰਵਾਈ ਕਰਨੀ ਪਊਗੀ।
ਜੀ।
ਉਹਦੇ ਲਈ ਕੇਂਦਰ ਸਰਕਾਰ ਨੂੰ ਸਾਡਾ ਸਾਥ ਦੇਣਾ ਪਊਗਾ, ਅੱਗੇ ਆਉਣਾ ਪਊਗਾ।
ਤੇ ਕੀ ਤੁਸੀਂ ਕੇਂਦਰ ਸਰਕਾਰ ਨੂੰ ਕੀ ਕੁਝ ਕਹਿਣਾ ਚਾਹੋਗੇ ਕਿ ਉਹ ਕਿਸ ਤਰੀਕੇ ਦੇ ਨਾਲ ਐਕਸ਼ਨ ਲਵੇ, ਕਿਉਂਕਿ ਗੈਂਗਸਟਰ ਜਿਹੜੇ ਨੇ ਉਹ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਸੋਸ਼ਲ ਮੀਡੀਆ ਤੇ ਪੋਸਟ ਪਾਉਂਦੇ ਨੇ ਤੇ ਸ਼ਰੇਆਮ ਲਿਖਦੇ ਨੇ ਕਿ ਉਹਨਾਂ ਨੇ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਤਾਂ ਕੋਈ ਡਰ ਨਹੀਂ ਨਜ਼ਰ ਆ ਰਿਹਾ। ਤਾਂ ਕੀ ਕੁਝ ਕੇਂਦਰ ਸਰਕਾਰ ਨੂੰ ਐਕਸ਼ਨ ਲੈਣੇ ਚਾਹੀਦੇ ਨੇ ਤੁਹਾਡੀ ਨਜ਼ਰ ਦੇ ਵਿੱਚ?
ਅਸੀਂ ਕੇਂਦਰ ਸਰਕਾਰ ਨੂੰ ਬਾਰ-ਬਾਰ ਸਬਮਿਟ ਕੀਤੇ ਹੈ ਡੋਸੀਅਰ, ਜਿਨ੍ਹਾਂ ਵਿੱਚ ਉਹਨਾਂ ਲੋਕਾਂ ਦੇ ਨਾਮ ਸ਼ਮੂਲੀਅਤ ਹੈ। ਅਸੀਂ ਕੇਂਦਰ ਸਰਕਾਰ ਤੋਂ ਆਸ ਰੱਖਦੇ ਹਾਂ ਕਿ ਕੇਂਦਰ ਸਰਕਾਰ ਦੀਆਂ ਐਮਬੈਸੀਆਂ ਦੇ ਥਰੂ ਜਿਹੜੇ ਇਹ ਗੈਂਗਸਟਰ ਬੈਠੇ ਆ, ਇਹ ਪੁਸ਼ਤ ਪਨਾਹੀ ਜਿਹੜੇ ਕਰਦੇ ਆ, ਜਿਹੜੇ ਮੇਨ ਵੱਡੇ ਦਿਮਾਗ ਹੈ, ਕੇਂਦਰ ਸਰਕਾਰ ਉਹਨਾਂ ਦੀ ਐਕਸਟ੍ਰੈਡੀਸ਼ਨ ਕਰਾਵੇ, ਉਹਨਾਂ ਨੂੰ ਦੇਸ਼ ਦੇ ਵਿੱਚ ਲੈ ਕੇ ਆਵੇ।
ਜੀ ਹੂੰ
ਜਿਵੇਂ ਤਹੱਵੁਰ ਰਾਣਾ 26/11 ਦਾ ਮਾਸਟਰਮਾਈਂਡ ਅਮਰੀਕਾ ਤੋਂ ਆਇਆ ਹੈ, ਤੇ ਉਸੇ ਤਰ੍ਹਾਂ ਪੰਜਾਬ ਦੇ ਗੈਂਗਸਟਰਾਂ ਨੂੰ ਵੀ ਕੇਂਦਰ ਸਰਕਾਰ ਲੈ ਕੇ ਆਵੇ।
ਜੀ, ਠੀਕ ਹੈ ਬੱਬੀ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤਾਂ ਜਿਵੇਂ ਬੱਬੀ ਬਾਦਲ ਨੇ ਕਿਹਾ ਕਿ ਕੇਂਦਰ ਸਰਕਾਰ ਨੂੰ ਜ਼ਿਆਦਾ ਤੇਜ਼ੀ ਦੇ ਨਾਲ ਹੁਣ ਐਕਸ਼ਨ ਲੈਣਾ ਚਾਹੀਦਾ ਹੈ, ਕਿਉਂਕਿ ਪੰਜਾਬ ਦੇ ਕਾਰੋਬਾਰੀ ਜਿਹੜੇ ਨੇ ਹੁਣ ਇਸ ਇਨਸੀਡੈਂਟ ਤੋਂ ਬਾਅਦ ਕਾਫੀ ਜ਼ਿਆਦਾ ਡਰੇ ਹੋਏ ਨੇ। ਤੇ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ, ਸੋਗ ਦੀ ਲਹਿਰ ਹੈ ਪੂਰੇ ਪਿੰਡ ਦੇ ਵਿੱਚ, ਪੂਰੇ ਸ਼ਹਿਰ ਦੇ ਵਿੱਚ, ਤੇ ਦੇਖ ਸਕਦੇ ਹੋ ਕਿ ਭਰਾ ਜਿਹੜੇ ਨੇ ਉਹ ਕਾਫੀ ਜ਼ਿਆਦਾ ਗਮਗੀਨ ਨੇ ਤੇ ਕਾਰੋਬਾਰੀ ਜਿਹੜੇ ਨੇ ਹੁਣ ਡਰੇ ਹੋਏ ਨੇ। ਗੈਂਗਸਟਰਾਂ ਦਾ ਡਰ ਉਹਨਾਂ ਦੇ ਵਿੱਚ ਹੋਰ ਜ਼ਿਆਦਾ ਵੱਧ ਜਾਵੇਗਾ ਤੇ ਜੇਕਰ ਕੇਂਦਰ ਸਰਕਾਰ ਗੈਂਗਸਟਰਾਂ ਖਿਲਾਫ ਐਕਸ਼ਨ ਨਹੀਂ ਲੈਂਦੀ ਤਾਂ ਫਿਰ ਅੱਗੇ ਇਸੇ ਤਰੀਕੇ ਦੇ ਇਨਸੀਡੈਂਟ ਹੋਰ ਵੀ ਸਾਹਮਣੇ ਆ ਸਕਦੇ ਨੇ।